ਸਤਿ ਸ਼੍ਰੀ ਅਕਾਲ ਜੀ। ਕਈ ਲੋਕ ਪੱਤਾ ਗੋਭੀ ਨੂੰ ਆਪਣੇ ਘਰ ਹੀ ਨਹੀਂ ਵਾੜਦੇ ਕਿਉਂਕਿ ਇਹਦੇ ਵਿੱਚ ਕੀੜੇ ਹੁੰਦੇ ਨੇ। ਪੱਤਾ ਗੋਭੀ ਤੇ ਹੋਰ ਜਿਹੜੀਆਂ ਸਬਜ਼ੀਆਂ ਜ਼ਮੀਨ ਦੇ ਬਿਲਕੁਲ ਨੇੜੇ ਹੁੰਦੀਆਂ ਨੇ ਜਾਂ ਜਿਨ੍ਹਾਂ ਨੂੰ ਸੀਵਰੇਜ ਦਾ ਪਾਣੀ ਲੱਗਦਾ ਹੈ, ਉਹਨਾਂ ਵਿੱਚ ਜ਼ਿਆਦਾ ਖਤਰਾ ਹੁੰਦਾ ਹੈ ਕੀੜੇ ਵਗੈਰਾ ਜਾਂ ਉਹਨਾਂ ਦੇ ਅੰਡੇ ਹੋਣ ਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਸ ਸਬਜ਼ੀ ਨੂੰ ਖਾਣਾ ਹੀ ਨਹੀਂ ਹੈਗਾ, ਅਸੀਂ ਉਹਨਾਂ ਨੂੰ ਕੁੱਕ ਕਰਕੇ ਖਾ ਸਕਦੇ ਹਾਂ। ਪੱਤਾ ਗੋਭੀ ਨੂੰ ਅਸੀਂ ਬਾਹਰਲੇ ਕੁਝ ਪੱਤੇ ਉਤਾਰ ਕੇ ਫਿਰ ਉਹਨੂੰ ਸਿਰਕੇ 'ਚ ਥੋੜ੍ਹੀ ਦੇਰ ਰੱਖ ਕੇ ਫਿਰ ਯੂਜ਼ ਕਰ ਸਕਦੇ ਹਾਂ, ਪਰ ਇਹਦੇ ਬਾਹਰਲੇ ਪੱਤੇ ਨੇ ਜਿਹੜੇ, ਉਹਨਾਂ 'ਚ ਆਇਰਨ ਕਾਫੀ ਹੁੰਦੀ ਹੈ, ਇਸ ਕਰਕੇ ਪੂਰੀ ਗੋਭੀ ਜੇ ਅਸੀਂ ਯੂਜ਼ ਕਰੀਏ ਤਾਂ ਬੈਟਰ ਹੈ। ਵੈਸੇ ਵੀ ਖੁਰਾਕੀ ਤੱਤਾਂ ਦੇ ਪੱਖ ਤੋਂ ਦੇਖੀਏ ਜਾਂ weight loss ਦੇ ਹਿਸਾਬ ਨਾਲ ਦੇਖੀਏ ਤਾਂ ਗੋਭੀ ਇੱਕ ਬਹੁਤ ਵਧੀਆ ਸਬਜ਼ੀ ਹੈ। 100 ਗ੍ਰਾਮ ਗੋਭੀ ਦੇ ਵਿੱਚ ਸਿਰਫ 25 ਸਾਨੂੰ ਕੈਲਰੀਜ਼ ਮਿਲਦੀਆਂ ਨੇ। ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ, 2.5 ਗ੍ਰਾਮ 100 ਗ੍ਰਾਮ ਦੇ ਵਿੱਚ। ਪ੍ਰੋਟੀਨ 1.3 ਗ੍ਰਾਮਸ ਹੁੰਦੀ ਹੈ ਤੇ ਤਕਰੀਬਨ 5.75 ਗ੍ਰਾਮ ਇਹਦੇ ਚ ਕਾਰਬਸ ਹੁੰਦੇ ਨੇ। ਪੱਤਾ ਗੋਭੀ ਵਿਟਾਮਿਨ ਕੇ ਤੇ ਵਿਟਾਮਿਨ ਸੀ ਦਾ ਬਹੁਤ ਵਧੀਆ ਸੋਰਸ ਹੈ। 100 ਗ੍ਰਾਮ ਪੱਤਾ ਗੋਭੀ ਸਾਨੂੰ ਸਾਡੀ ਪੂਰੇ ਦਿਨ ਦੀ ਵਿਟਾਮਿਨ ਕੇ ਦੀ ਰਿਕੁਆਇਰਮੈਂਟ ਦਾ 60% ਤੋਂ ਜ਼ਿਆਦਾ ਦੇ ਦਿੰਦੀ ਹੈ ਤੇ ਵਿਟਾਮਿਨ ਸੀ ਦਾ 40% ਤੋਂ ਜ਼ਿਆਦਾ ਦੇ ਦਿੰਦੀ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਮੈਂਗਨੀਜ਼, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਵੀ ਨੇ। ਗਰਮੀਆਂ ਦੇ ਵਿੱਚ ਜਦੋਂ ਸਾਨੂੰ ਹਰੀਆਂ ਪੱਤੇਦਾਰ ਸਬਜ਼ੀਆਂ ਨਹੀਂ ਮਿਲਦੀਆਂ ਤਾਂ ਇਹ ਸਾਨੂੰ ਮਿਲਦੀ ਰਹਿੰਦੀ ਹੈ ਤਕਰੀਬਨ ਪੂਰਾ ਸਾਲ। ਇਸ ਕਰਕੇ ਗਰਮੀਆਂ 'ਚ ਤਾਂ ਇਹਦੀ ਇੰਪੋਰਟੈਂਸ ਹੋਰ ਵੀ ਜ਼ਿਆਦਾ ਹੈ। ਤਾਂ ਆਪਾਂ ਇਹਨੂੰ ਕੁੱਕ ਕਰਕੇ ਜਾਂ ਸੂਪ ਬਣਾ ਕੇ ਆਰਾਮ ਨਾਲ ਖਾ ਸਕਦੇ ਹਾਂ, ਫਿਰ ਸਾਨੂੰ ਕੋਈ ਕੀੜਿਆਂ ਵਗੈਰਾ ਦਾ ਇਹਦੇ 'ਚ ਖਤਰਾ ਨਹੀਂ ਹੋਊਗਾ।